ਕਟਿੰਗ ਕਰਨੀ ਹੈ, ਬਲਕਿੰਗ ਕਰਨੀ ਹੈ ਜਾਂ ਸੇਮ ਭਾਰ ਤੇ ਸਰੀਰ ਨੂੰ ਫਿੱਟ ਕਰਕੇ ਸ਼ੇਪ ਦੇ ਵਿੱਚ ਲਿਆਉਣਾ, ਆਹ ਪ੍ਰੋਟੀਨ ਤੋਂ ਉੱਤੇ ਕੋਈ ਚੀਜ਼ ਨਹੀਂ। ਬਹੁਤ ਵੀਰਾਂ ਦੀ ਰਿਕੁਐਸਟ ਕਰਨ ਤੋਂ ਬਾਅਦ ਅੱਜ ਆਪਾਂ ਮਸਲ ਟੈਕ ਦਾ ਰਿਵਿਊ ਪਾ ਰਹੇ ਹਾਂ। ਬਹੁਤ ਹੀ ਘੈਂਟ ਕੁਆਲਿਟੀ ਦਾ ਪ੍ਰੋਟੀਨ ਹੈ, ਪਰ ਇੱਕ ਸਾਈਡ ਇਫੈਕਟ ਹੈ, ਇਹ ਕਿਡਨੀਆਂ ਤੇ ਥੋੜਾ ਜਿਹਾ ਲੋਡ ਪਾਉਂਦਾ ਹੈ ਕਿਉਂਕਿ ਇਹਦੇ ਵਿੱਚ ਕ੍ਰੇਟੀਨ ਹੈ। ਪਰ ਇਹਨੂੰ ਸੇਫ ਤਰੀਕੇ ਦੇ ਨਾਲ ਵੀ ਲਿਆ ਜਾ ਸਕਦਾ ਹੈ, ਅੱਗੇ ਜਾ ਕੇ ਦੱਸਦੇ ਹਾਂ ਕਿਵੇਂ। ਇੱਕ ਸੌ ਸੱਠ ਕੈਲੋਰੀਜ਼ ਹੈ ਇਹਦੇ ਵਿੱਚ, ਤੀਹ ਗ੍ਰਾਮ ਪ੍ਰੋਟੀਨ ਮਿਲਦਾ ਹੈ, ਤਿੰਨ ਗ੍ਰਾਮ ਕ੍ਰੇਟੀਨ ਮੋਨੋਹਾਈਡਰੇਟ ਮਿਲਦਾ ਹੈ। ਕਾਫੀ ਪ੍ਰੋਟੀਨਾਂ ਦਾ ਬਲੈਂਡ ਹੈ ਇਹ, isolate protein, whey protein isolate, concentrate protein ਤੇ ਕੈਸੀਨ ਪ੍ਰੋਟੀਨ। ਪ੍ਰੋਟੀਨਾਂ ਦਾ ਬਲੈਂਡ ਹੋਣ ਕਰਕੇ ਇਹ ਓਵਰਨਾਈਟ ਰਿਕਵਰੀ ਵੀ ਕਰਦਾ, ਨਾਲੇ ਇਨਸਟੈਂਟ ਰਿਕਵਰੀ ਵੀ ਕਰਦਾ। ਚਲੋ ਹੁਣ ਇਹਨੂੰ ਟੇਸਟ ਕਰਦੇ ਹਾਂ। ਆਪਣੇ ਕੋਲ ਇਹਦਾ ਵਨੀਲਾ ਕਰੀਮ ਫਲੇਵਰ ਹੈ, ਇੱਥੇ ਡੁੱਲ ਗਿਆ ਥੋੜਾ ਜਿਹਾ। ਸ਼ੇਕ ਜ਼ਿਆਦਾ ਨਹੀਂ ਕਰਦਾਗਾ ਮੈਂ ਕੋਈ ਵੀ ਪ੍ਰੋਟੀਨ, ਤੁਸੀਂ ਦੇਖਿਆ ਹੋਊਗਾ, ਕਿਉਂਕਿ ਮਿਕਸੇਬਿਲਟੀ ਚੈੱਕ ਕਰਨੀ ਹੁੰਦੀ ਹੈ। ਬਹੁਤ ਸੋਹਣੀ ਮਿਕਸੇਬਿਲਟੀ ਹੈ, ਬਹੁਤ ਜ਼ਿਆਦਾ ਸਵਾਦ ਹੈ। ਹਾਈਡਰੋਪਿਓਰ ਮੈਨੂੰ ਅੱਜ ਤੱਕ ਸਭ ਤੋਂ ਸਵਾਦ ਲੱਗਦਾ ਸੀ, ਪਰ ਸਵਾਦ ਦੇ ਵਿੱਚ ਇਹਨੇ ਹਾਈਡਰੋਪਿਓਰ ਦਾ ਰਿਕਾਰਡ ਵੀ ਤੋੜਤਾ। ਪ੍ਰੋਟੀਨ ਸੇਫ ਹੈ, ਬਟ ਇਹਦੇ ਵਿੱਚ ਤਿੰਨ ਗ੍ਰਾਮ ਕ੍ਰੇਟੀਨ ਹੈ। ਜੇ ਤੁਸੀਂ ਕਿਡਨੀ ਤੇ ਜ਼ਿਆਦਾ ਲੋਡ ਨਹੀਂ ਪਾਉਣਾ ਤਾਂ ਤੁਸੀਂ ਡੇਢ ਸਕੂਪ ਤੋਂ ਵੱਧ ਪਰ ਡੇ ਇਹਦਾ ਨਹੀਂ ਲੈਣਾ, ਤੁਹਾਡੇ ਵਾਸਤੇ ਹੰਡਰਡ ਪਰਸੈਂਟ ਸੇਫ ਰਹੂਗਾ। ਜੇ ਪ੍ਰੋਟੀਨ ਰਿਕੁਆਇਰਮੈਂਟ ਲਈ ਤੁਹਾਨੂੰ ਸਕੂਪ ਜ਼ਿਆਦਾ ਚਾਹੀਦੇ ਆ ਤਾਂ ਹੋਰ ਹਾਈ ਕੁਆਲਿਟੀ ਦਾ ਪ੍ਰੋਟੀਨ ਦਾ ਇੱਕ ਸਕੂਪ ਐਡ ਕਰ ਸਕਦੇ ਹੋ ਮਸਲ ਟੈਕ ਦੇ ਨਾਲ। ਡੀਜ਼ਲ ਐਡ ਕਰ ਲਓ, ਹਾਈਡਰੋਪਿਓਰ ਐਡ ਕਰ ਲਓ, ਰੂਲ ਵਨ ਐਡ ਕਰ ਲਓ, ਫਿਰ ਵੱਧ ਸਕੂਪ ਵੀ ਲੈ ਸਕਦੇ ਹੋ। ਡੇਢ ਸਕੂਪ ਇਹਦਾ, ਇੱਕ ਸਕੂਪ ਹੋਰ ਪ੍ਰੋਟੀਨ ਦਾ ਵੀ ਲੈ ਸਕਦੇ ਹੋ। ਇਹ ਪ੍ਰੋਟੀਨ ਨੂੰ ਮੈਂ ਦਸ ਚੋਂ ਦਸ ਦੇਣੇ ਸੀਗੇ, ਪਰ ਜ਼ਿਆਦਾ ਪ੍ਰੋਟੀਨ ਇਹ ਆਪਾਂ ਨਹੀਂ ਪੀ ਸਕਦੇ, ਤਾਂ ਕਰਕੇ ਇਹਨੂੰ ਮੈਂ ਦਸ ਦੇ ਵਿੱਚੋਂ ਸਾਢੇ ਅੱਠ ਦੀ ਰੇਟਿੰਗ ਦਊਂਗਾ। ਇੱਕ ਇੱਕ ਕਰਕੇ ਆਪਾਂ ਪ੍ਰੋਫਾਈਲ ਤੇ ਬਹੁਤ ਪ੍ਰੋਟੀਨਾਂ ਦੇ ਰਿਵਿਊ ਪਾਏ ਹੋਏ ਆ ਤੇ ਅੱਗੇ ਵੀ ਇਦਾਂ ਹੀ ਪਾਉਂਦੇ ਰਵਾਂਗੇ। ਅੱਡ ਅੱਡ ਪ੍ਰੋਟੀਨਸ ਬਾਰੇ ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿਵੇਂ ਇਹ ਕੰਮ ਕਰਦੇ ਆ, ਕਿੰਨੇ ਕੁ ਯੂਜ਼ ਕਰ ਸਕਦੇ ਆ, ਕਿਹੜਾ ਪ੍ਰੋਟੀਨ ਬੈਸਟ ਹੈ, ਤਾਂ ਸਾਡੇ ਅਕਾਊਂਟ ਨਾਲ ਪਲੀਜ਼ ਜੁੜੇ ਰਹੋ। ਧੰਨਵਾਦ ਜੀ।